ਸਤਿ ਸ੍ਰੀ ਅਕਾਲ ਪੰਜਾਬੀਓ, ਇੱਕ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਪੰਜਾਬੀਆਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ ਜੀ। ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ, ਕਿਉਂਕਿ ਕੈਨੇਡਾ ਪਾਸਪੋਰਟ ਹੁਣ ਦੁਨੀਆ ਦਾ ਸੱਤਵਾਂ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟ ਬਣ ਗਿਆ ਹੈ ਜੀ। ਹੁਣ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਘੁੰਮ ਸਕਦੇ ਹੋ ਜੀ। ਇਹ ਬਹੁਤ ਵੱਡੀ ਖੁਸ਼ਖਬਰੀ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਧਿਆਨ ਦੇ ਨਾਲ ਪੂਰੀ ਖਬਰ ਸੁਣਿਓ। ਤੁਸੀਂ ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ ਘੁੰਮ ਸਕਦੇ ਹੋ ਤੇ ਪੰਜਾਬੀਆਂ ਲਈ ਬਹੁਤ ਹੀ ਜ਼ਿਆਦਾ ਵਧੀਆ ਖੁਸ਼ਖਬਰੀ ਹੈ। ਜਿਨ੍ਹਾਂ ਨੂੰ ਪੀਆਰ ਮਿਲ ਚੁੱਕੀ ਹੈ, ਜਿਨ੍ਹਾਂ ਨੂੰ ਕੈਨੇਡੀਅਨ ਪਾਸਪੋਰਟ ਮਿਲ ਚੁੱਕਾ ਹੈ, ਉਹਨਾਂ ਨੂੰ ਬਹੁਤ ਹੀ ਵੱਡੀ ਖੁਸ਼ਖਬਰੀ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਜੀ। ਗੱਲ ਕਰ ਲਈਏ ਤਾਂ ਇੱਕ ਸੌ ਪਚਾਸੀ ਦੇਸ਼ਾਂ ਦੇ ਵਿੱਚ ਵੀਜ਼ਾ ਫ੍ਰੀ ਐਂਟਰੀ ਹੈ ਜੀ। ਕੈਨੇਡਾ ਪਾਸਪੋਰਟ ਧਾਰਕਾਂ ਨੂੰ ਹੁਣ ਇੱਕ ਸੌ ਪਚਾਸੀ ਦੇਸ਼ਾਂ ਦੇ ਵਿੱਚ ਬਿਨਾਂ ਵੀਜ਼ੇ ਦੇ ਜਾ ਸਕਦੇ ਨੇ। ਉਹਨਾਂ ਨੂੰ ਵੀਜ਼ਾ ਲੈਣ ਦੀ ਜ਼ਰੂਰਤ ਨਹੀਂ ਹੈ। ਉਹਨਾਂ ਨੂੰ ਹੁਣ ਔਨ ਅਰਾਈਵ ਵੀਜ਼ਾ ਜਿਹੜਾ ਹੈ ਉਹ ਮਿਲ ਸਕਦਾ ਹੈ ਤੇ ਕਿਸੇ ਤਰ੍ਹਾਂ ਦੇ ਨਾਲ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈਣਾ ਜੀ। ਪਾਸਪੋਰਟ ਇੰਡੈਕਸ ਦੋ ਹਜ਼ਾਰ ਪੱਚੀ ਦੇ ਅਨੁਸਾਰ ਕੈਨੇਡੀਅਨ ਪਾਸਪੋਰਟ ਦੀ ਰੈਂਕਿੰਗ ਜਿਹੜੀ ਹੈ ਸੱਤਵੇਂ ਨੰਬਰ ਤੇ ਆਈ ਹੈ, ਜੋ ਕਿ ਪਹਿਲਾਂ ਅੱਠਵੇਂ ਨੰਬਰ ਤੇ ਸੀ। ਪੰਜਾਬੀਆਂ ਨੂੰ ਇਸ ਦਾ ਬਹੁਤ ਹੀ ਫਾਇਦਾ ਹੋਣ ਵਾਲਾ ਹੈ ਜੀ। ਹਜ਼ਾਰਾਂ ਪੰਜਾਬੀ ਜਿਨ੍ਹਾਂ ਕੋਲ ਕੈਨੇਡੀਅਨ ਪਾਸਪੋਰਟ ਹੈ, ਉਹਨਾਂ ਨੂੰ ਹੁਣ ਯੂਰਪ, ਅਮਰੀਕਾ, ਆਸਟ੍ਰੇਲੀਆ, ਬ੍ਰਾਜ਼ੀਲ ਅਤੇ ਹੋਰ ਦੇਸ਼ਾਂ ਦੀ ਆਸਾਨੀ ਦੇ ਨਾਲ ਯਾਤਰਾ ਕਰਨ ਦਾ ਮੌਕਾ ਜਿਹੜਾ ਹੈ ਉਹ ਮਿਲ ਚੁੱਕਿਆ ਹੈ। ਹੁਣ ਗੱਲ ਕਰਦੇ ਹਾਂ ਜੀ ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ ਐਂਟਰੀ ਵੀਜ਼ਾ ਫ੍ਰੀ ਹੈ ਜੀ। ਤਾਂ ਗੱਲ ਕਰ ਲਈਏ ਮੋਟੇ-ਮੋਟੇ ਜਿਹੜੇ ਬੜੇ-ਬੜੇ ਦੇਸ਼ ਨੇ ਉਹਨਾਂ ਦੀ ਗੱਲ ਕਰੀਏ ਤਾਂ ਦੇਖੋ, ਸਭ ਤੋਂ ਪਹਿਲਾਂ ਜੀ ਯੂਕੇ, ਫਰਾਂਸ, ਜਰਮਨੀ, ਇਟਲੀ, ਯੂਰਪ ਦੇ ਇਹਨਾਂ ਦੇਸ਼ਾਂ ਦੇ ਵਿੱਚ ਤੁਸੀਂ ਬੜੀ ਆਸਾਨੀ ਦੇ ਨਾਲ ਜਾ ਸਕਦੇ ਹੋ। ਤੇ ਅਮਰੀਕਾ ਦੇ ਵਿੱਚ ਮੈਕਸੀਕੋ, ਕੋਸਟਾ ਰੀਕਾ, ਪੇਰੂ, ਇਹਦੇ ਵਿੱਚ ਬੜੇ ਆਸਾਨੀ ਨਾਲ ਤੁਹਾਨੂੰ ਵੀਜ਼ਾ ਮਿਲ ਜਾਣਾ ਜੀ। ਏਸ਼ੀਆ ਦੇ ਵਿੱਚ ਆ ਜਾਓ ਜੀ, ਗੱਲ ਕਰ ਲਈਏ ਤਾਂ ਜਪਾਨ, ਦੱਖਣੀ ਕੋਰੀਆ, ਮਲੇਸ਼ੀਆ, ਇਸ ਦੇ ਵਿੱਚ ਬੜੀ ਆਸਾਨੀ ਨਾਲ ਤੁਸੀਂ ਵੀਜ਼ਾ ਲੈ ਸਕਦੇ ਹੋ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈਣਾ। ਤੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਵਿੱਚ ਵੀ ਜਿਹੜਾ ਵੀਜ਼ਾ ਹੈ ਉਹ ਫ੍ਰੀ ਕਰ ਦਿੱਤਾ ਗਿਆ ਹੈ। ਲਿਸਟ ਬਹੁਤ ਲੰਬੀ ਹੈ ਜੀ। ਲਿਸਟ ਦੀ ਗੱਲ ਕਰੀਏ ਤਾਂ ਇੱਕ ਸੌ ਪਚਾਸੀ ਦੇਸ਼ਾਂ ਦੇ ਵਿੱਚ ਜਿਹੜਾ ਹੈ ਤੁਹਾਨੂੰ ਵੀਜ਼ਾ ਫ੍ਰੀ ਕਰ ਦਿੱਤਾ ਹੈ। ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ, ਜਿੱਥੇ ਮਰਜ਼ੀ ਘੁੰਮੋ। ਕੈਨੇਡਾ ਦਾ ਜਿਹਦੇ ਕੋਲ ਪਾਸਪੋਰਟ ਹੈ, ਪੰਜਾਬੀਆਂ ਲਈ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਖੁਸ਼ਖਬਰੀ ਵਾਲੀ ਗੱਲ ਹੈ ਜੀ। ਹੁਣ ਗੱਲ ਕਰ ਲਈਏ ਕਿ ਭਾਰਤ ਵਾਸਤੇ ਕੀ ਹਾਲਾਤ ਨੇ, ਤਾਂ ਭਾਰਤ ਵਿੱਚ ਕੈਨੇਡੀਅਨ ਪਾਸਪੋਰਟ ਧਾਰਕਾਂ ਨੂੰ ਤੀਹ ਦਿਨ ਦਾ ਈ ਵੀਜ਼ਾ ਲੈਣਾ ਪਵੇਗਾ। ਇਹ ਪ੍ਰਕਿਰਿਆ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ ਜੀ, ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈਣਾ, ਬਹੁਤ ਆਸਾਨ ਪ੍ਰਕਿਰਿਆ ਹੈ। ਕੈਨੇਡੀਅਨ ਪਾਸਪੋਰਟ ਦੀ ਤਾਕਤ ਕਿਉਂ ਵਧੀ? ਤਾਂ ਗੱਲ ਕਰ ਲਈਏ ਜੀ, ਕੈਨੇਡਾ ਦੀ ਸ਼ਾਂਤੀਪੂਰਨ ਅਤੇ ਭਰੋਸੇਯੋਗ ਇਮੀਗ੍ਰੇਸ਼ਨ ਪਾਲਿਸੀ ਦੇ ਕਾਰਨ, ਜਿਸ ਦਾ ਪਾਸਪੋਰਟ ਦੁਨੀਆ ਵਿੱਚ ਸਨਮਾਨਿਤ ਹੈ, ਹੁਣ ਕੈਨੇਡਾ ਦੇ ਵਾਸੀ ਛਿਆਸੀ ਪ੍ਰਤੀਸ਼ਤ ਦੇਸ਼ਾਂ ਦੇ ਵਿੱਚ ਬਿਨਾਂ ਰੁਕਾਵਟ ਯਾਤਰਾ ਕਰ ਸਕਦੇ ਨੇ। ਤਾਂ ਇਹ ਪੰਜਾਬੀਆਂ ਲਈ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ, ਕਿਉਂਕਿ ਜਿਨ੍ਹਾਂ ਪੰਜਾਬੀਆਂ ਕੋਲ ਕੈਨੇਡੀਅਨ ਪਾਸਪੋਰਟ ਹੈ ਉਹ ਹੁਣ ਇੱਕ ਸੌ ਪਚਾਸੀ ਦੇਸ਼ਾਂ ਦੇ ਵਿੱਚ ਵੀਜ਼ਾ ਫ੍ਰੀ ਘੁੰਮ ਸਕਦੇ ਨੇ। ਤੇ ਉਹਨਾਂ ਪੰਜਾਬੀਆਂ ਲਈ ਵੀ ਬਹੁਤ ਖੁਸ਼ਖਬਰੀ ਹੈ ਜਿਹੜੇ ਹੁਣ ਪੀਆਰ ਦੀ ਤਿਆਰੀ ਕਰ ਰਹੇ ਨੇ ਕੈਨੇਡਾ ਦੇ ਲਈ, ਉਹਨਾਂ ਲਈ ਬਹੁਤ ਹੀ ਫਾਇਦੇਮੰਦ ਜਿਹੜੀ ਹੈ ਖਬਰ ਹੈ। ਬਹੁਤ ਹੀ ਆਸਾਨੀ ਨਾਲ ਤੁਸੀਂ ਕਿਸੇ ਵੀ ਦੇਸ਼ ਦੇ ਵਿੱਚ ਯਾਤਰਾ ਕਰ ਸਕਦੇ ਹੋ। ਜੇਕਰ ਤੁਹਾਡਾ ਕੋਈ ਦੋਸਤ ਪੀਆਰ ਹੋਣ ਵਾਲਾ ਹੈ ਤਾਂ ਉਸਨੂੰ ਇਹ ਜ਼ਰੂਰ ਵੀਡੀਓ ਭੇਜਿਓ, ਕਿਉਂਕਿ ਹੁਣ ਜਿਹੜੀ ਹੈ ਤੁਹਾਨੂੰ ਇੱਕ ਸੌ ਪਚਾਸੀ ਦੇਸ਼ਾਂ ਦੇ ਵਿੱਚ ਜਿਹੜਾ ਹੈ ਬੜੀ ਆਸਾਨੀ ਦੇ ਨਾਲ ਵੀਜ਼ਾ ਮਿਲ ਜਾਣਾ ਹੈ।